ਤੁਸੀਂ ਤਾਂ ਉਹਨਾਂ ਨੂੰ ਆਪਣੀ ਬੀਜੇਪੀ ਵਾਲੀ ਨੂੰ ਕਿਸਾਨ ਮੰਨਦੇ ਹੋ, ਪਰ ਨਹੀਂ, ਇਹ ਕਿਸਾਨ ਉਹ ਨੇ ਜਿਹੜੇ ਖੇਤੀ ਕਰਦੇ ਨੇ, ਜਿਹੜੇ ਖੇਤੀ ਨਾਲ ਰੁੱਝੇ ਹੋਏ ਨੇ, ਜਿਹੜੇ ਲੋਕ ਆਪਣੇ ਹੱਕਾਂ ਦੀ ਰਾਖੀ ਕਰਦੇ ਨੇ। ਅੱਜ ਲੋਕ ਤੰਗ ਨੇ ਸਭ ਤੋਂ, ਅੱਜ ਲੋਕ ਤੁਹਾਡੇ ਤੋਂ ਬਦਲਾ ਲੈਣਾ ਚਾਹੁੰਦੇ ਨੇ। ਆਹ ਫੋਰਸ ਵਾਲੇ ਲਾਤੇ ਤੁਸੀਂ ਨੇ। ਭਰਾਵੋ, ਮੈਂ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ, ਫੋਰਸ ਵਾਲਿਓ ਨੋਟ ਕਰ ਲਿਓ ਗੱਲ, ਉੱਨੀ ਸੌ ਚੁਹੱਤਰ ਦੀ ਗੱਲ ਹੈ, ਨੋਟ ਕਰ ਲਿਓ। ਤੁਹਾਡੇ ਭਰਾਵੋ ਪੈਂਟਾਂ ਨਹੀਂ ਪਾਈਆਂ ਹੋਈਆਂ ਤੀਆਂ, ਪੁੱਛ ਲਿਓ ਬੇਸ਼ੱਕ। ਸਜ਼ਾ ਕੱਟ ਕੇ ਆਇਆ ਸੀ ਤੁਹਾਡੇ ਪੈਂਟਾਂ ਪਵਾਉਣ ਦੀ ਖਾਤਰ, ਪਵਾਈਆਂ ਵੀ ਟੈਰੀਕੌਟ ਦੀਆਂ ਦੀਆਂ। ਤੁਸੀਂ ਲੜਾਈ ਨਹੀਂ ਲੜ ਸਕਦੇ ਤੇ ਅਸੀਂ ਲੜੀ ਤੀ। ਉਹ ਉਹ ਲੜਾਈ ਅਸੀਂ ਲੜੀ ਤੀ ਵੀ ਇਹ ਸਿਆਲ 'ਚ ਵੀ ਜਾਂਦੇ ਨੇ, ਕਰਸਾਹ 'ਚ ਵੀ ਜਾਂਦੇ ਨੇ, ਇਹਨਾਂ ਦੇ ਪੈਂਟਾਂ ਹੋਣਾ ਚਾਹੀਦੀਆਂ ਨੇ। ਇਹ ਪੈਂਟਾਂ ਤਾਂ ਪਵਾਈਆਂ ਤੀਆਂ ਉੱਨੀ ਸੌ ਚੁਹੱਤਰ ਤੋਂ ਪਹਿਲਾਂ। ਦੇਖ ਲਓ ਕੱਚੇ ਹੁੰਦੇ ਤੁਹਾਡੇ। ਇਹ ਲੜਾਈ ਸਭ ਵਾਸਤੇ ਸਾਡੀ ਸਾਂਝੀ,
ਹਾਂ, ਸਹੀ ਗੱਲ।
ਇਹ ਨੋਟ ਕਰ ਲਓ ਗੱਲ, ਇਹ ਸਾਂਝੀ ਲੜਾਈ ਹੈ ਸਾਡੀ। ਕੱਲ ਨੂੰ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ, ਅਸੀਂ ਐਨ ਚਟਾਨ ਵਾਂਗੂ ਬਣ ਕੇ ਖੜਾਂਗੇ, ਕਿਉਂਕਿ ਅਸੀਂ ਅੱਗੇ ਵੀ ਖੜੇ ਹਾਂ। ਅਸੀਂ ਕਿਸੇ ਤੇ ਜ਼ੁਲਮ ਨਹੀਂ ਕਰਨਾ ਚਾਹੁੰਦੇ, ਨਾ ਸਹਿੰਦੇ ਹਾਂ। ਕੋਈ ਵੀ ਜਥੇਬੰਦੀ ਹੈ, ਕੋਈ ਜ਼ੁਲਮ ਕਰਦੀ ਹੈ, ਕੋਈ ਪਾਰਟੀ ਹੈ ਜਥੇਬੰਦੀ ਦੇ ਕਿਸੇ ਤੇ ਜ਼ੁਲਮ ਕਰਦੀ ਹੈ, ਤਾਂ ਅਸੀਂ ਬਰਾਬਰ ਖੜਦੇ ਹਾਂ। ਇਹ ਸਾਡਾ ਸੰਵਿਧਾਨ ਹੈ, ਸਾਡਾ ਅਸੂਲ ਹੈ। ਜੋ ਸਾਡਾ ਕਮਾਂਡਰ ਹੈ ਉਹ ਸਾਨੂੰ ਸਿੱਖਿਆ ਦੇ ਰਿਹਾ ਵੀ ਕਿੱਥੇ ਖੜਨਾ ਤੁਸੀਂ, ਕਿੱਥੇ ਨਾ, ਕਿਹੜੀ ਗੱਲ ਤੇ ਪਹਿਰਾ ਦੇਣਾ। ਅੱਜ ਕੋਈ ਲੋੜ ਪੈ ਜੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਆਉਂਦਾ, ਹੜ੍ਹ ਆਉਂਦਾ, ਆਹ ਦੇਖ ਲਓ ਹੜ੍ਹ ਆਇਆ ਇਸ ਇਲਾਕੇ 'ਚ, ਇਹੀ ਜਥੇਬੰਦੀ ਹੈ ਜਿਹਨੇ ਮੁਫਤ ਜੀਰੀ ਦਿੱਤੀ ਹੈ, ਮੁਫਤ ਲਾ ਕੇ ਦਿੱਤੀ ਹੈ, ਉਹਨਾਂ ਨੂੰ ਬਾਂਹ ਫੜੀ ਹੈ। ਇਹੀ ਜਥੇਬੰਦੀ ਹੈ, ਉਹ ਆਪਦੇ ਪੱਲਿਓਂ ਬੀਜ ਕੇ ਪੌਦਾ ਇੱਥੇ ਛੱਡ ਕੇ ਗਿਆ। ਸੋ ਮੈਂ ਬੇਨਤੀ ਕਰਦਾ ਇਸ ਪਿੰਡ ਵਾਲਿਆਂ ਨੂੰ ਕਿ ਬੇਸ਼ੱਕ ਇਕਾਈ ਹੈ ਨਹੀਂ ਭੈਣੋ, ਜਦੋਂ ਵੀ ਤੁਹਾਡੇ ਬਾਰ 'ਚ ਖੰਨਾ ਆਵੇ, ਬੀਜੇਪੀ ਦਾ ਆਵੇ, ਤਾਂ ਤੁਸੀਂ ਕੁਛ ਨਹੀਂ ਕਰਨਾ, ਬਾਹਰ 'ਚ ਖੜ ਕੇ ਮੁਰਦਾਬਾਦ ਹੀ ਕਰ ਦਿਓ, ਇੰਨੀ ਬਹੁਤ ਆ ਤੁਹਾਡਾ। ਤੁਹਾਨੂੰ ਸਿੱਖਿਆ ਤਾਂ ਮਿਲ ਜੂ ਵੀ ਕੀ ਕਹਿੰਦੇ ਨੇ ਇਹ, ਕਿਉਂ ਲੜਦੇ ਨੇ, ਕਿਉਂਕਿ ਇਹਨਾਂ ਨੇ ਸ਼ਹੀਦ ਕਰਤੇ ਬੰਦੇ ਇਸ ਉਸਨੇ ਪਾਰਟੀ ਨੇ। ਇਹ ਪਾਰਟੀ ਹਮੇਸ਼ਾ ਜ਼ੁਲਮ ਦੇ ਰਾਹ ਤੁਰੀ ਹੈ। ਅੱਜ ਮੋਦੀ ਤੁਹਾਡੇ ਦੇਸ਼ ਨੂੰ ਵੇਚਣ ਚੱਲਿਆ। ਅੱਜ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੀ ਹਾਂ ਕਿ ਇੱਕ ਟੀਕਾ ਇਹੋ ਜਿਹਾ ਆ ਰਿਹਾ ਹੈ, ਜਿਵੇਂ ਤੁਹਾਡੇ ਵੈਕਸੀਨ ਲਾਈ ਸੀ, ਉਹ ਆ ਰਹੀ ਹੈ ਦਵਾਈ, ਉਹਦੇ 'ਚ ਇਹ ਚੀਜ਼ ਹੈ ਵੀ ਜੇ ਤੁਸੀਂ ਨੇ ਉਹ ਟੀਕਾ ਨਹੀਂ ਲਵਾਇਆ ਤਾਂ ਤੁਹਾਡਾ ਬੈਂਕ ਚੋਂ ਖਾਤਾ ਬੰਦ, ਤੁਹਾਡਾ ਮੋਬਾਈਲ ਬੰਦ, ਤੁਹਾਡੀ ਫਰਦ ਬੰਦ, ਤੁਹਾਡਾ ਸਾਰਾ ਕੈਟਾਗਰੀ ਬੰਦ ਹੈ ਭਾਈ, ਜੇ ਤੁਸੀਂ ਟੀਕਾ ਨਾ ਲਵਾਇਆ।